ਕੀ ਗੱਲ ਆਦਾ ਸੀ, ਬੜੀ ਦਿਲ ਨੂੰ ਲੱਗੀ ਮੇਰੇ ਤੇਰੇ ਗੱਲ ਉਹ।
ਮੈਂ ਕਿਹਾ ਦੂਜੀ ਗੱਲ ਹੈ ਟਰੈਕਟਰ।
ਲਓ ਵੀ ਮਿੱਤਰੋ, ਸਾਡੇ ਏਰੀਏ ਦੇ ਵਿੱਚ ਨਾ ਚੋਬਰ ਬਾਹਲੀ ਸ਼ੌਂਕ ਨਾਲ ਬਾਹੀ ਕਰਦੇ ਆ। ਕਹਿੰਦੇ ਬਈ ਅੱਖ 'ਚ ਸੁਰਮਾ ਰੜਕ ਜੂ ਰੜਕ ਜੂ, ਪਰ ਬਈ ਅੱਖ 'ਚ ਸੁਰਮਾ ਨਹੀਂ ਰੜਕਦਾ ਨਾ ਤੇ ਉਵੇਂ ਮਿੱਟੀ ਰੜਕਣ ਨਹੀਂ ਦੇਣੀ ਕਣਕ ਬੀਜਣ ਲੱਗਿਆ। ਤਾਂ ਵੀ ਕਰਾਉਣੇ ਆ ਗੱਲਬਾਤ, ਬੜੀ ਸ਼ੌਂਕ ਨਾਲ ਬਾਹੀ ਕਰਦੇ ਆ ਮਿੱਤਰ ਪਿਆਰੇ। ਅ ਇੱਧਰ ਮਾਰੀ ਜਾਂਦਾ ਸੁਹਾਗਾ, ਏ ਇੱਧਰ ਮਾਰੀ ਜਾਂਦਾ ਰੂਟਾਵੇਟਰ। ਕਰਦੇ ਆ ਗੱਲਾਂ ਵੀ ਮਿੱਤਰਾ ਇੰਨਾ ਸ਼ੌਂਕ ਨਾਲ ਬਾਹੀ ਬੀਜਣੀ ਤਾਂ ਕਣਕ ਹੀ ਆ। ਕਰਦੇ ਆ ਸਾਰੀ ਗੱਲਬਾਤ। ਰੋਕਿਓ ਬਾਈ ਰੋਕਿਓ, ਲੈ ਬਈ ਬੰਦ ਕਰ ਬਾਈ ਮੈਂ ਟਰੈਕਟਰ। ਹੋਰ ਜਸ ਕਰਨੇ ਕੀ ਹਾਲ ਹੈ ਵੀਰੇ?
ਬਹੁਤ ਵਧੀਆ ਬਾਈ।
ਵਧੀਆ। ਹੂੰ ਹੂੰ ਮੈਂ ਗੱਲ ਕਰੀ ਜਾਂਦਾ ਸੀ, ਮੈਂ ਕਿਹਾ ਗੱਭਰੂ ਬਾਹਲੇ ਸ਼ੌਂਕ ਨਾਲ ਬਾਹੀ ਕਰਦਾ ਹੈਗਾ। ਕਹਿੰਦਾ ਵੀ ਅੱਖ 'ਚ ਸੁਰਮਾ ਰੜਕ ਜੇ ਰੜਕ ਜੇ, ਪਰ ਅਸੀਂ ਮਿੱਟੀ ਨਹੀਂ ਕਣਕ ਦੇ ਅੱਖ 'ਚ ਰੜਕਣ ਦੇਣੀ ਹੈ ਨਾ। ਗੱਲ ਐ ਆ, ਡਲੀ ਨਹੀਂ ਰੜਕਣ ਦੇਣੀ।
ਇਹ ਤਾਂ ਗੱਲ ਹੈ, ਗਲੀ ਨਹੀਂ।
ਅੱਛਾ, ਬੀਜਣੀ ਤਾਂ ਕਣਕ ਹੀ ਐ, ਇੰਨਾ ਖਰਚਾ ਕਰੇ ਦਾ ਕੀ ਫਾਇਦਾ?
ਉਹ ਜੇ ਬਾਈ ਨਾ ਕਰੀ ਦੱਬ ਕੇ ਤੇ ਫਿਰ ਸਵਾਦ ਕੀ? ਐਡੇ ਐਡੇ ਟਰੈਕਟਰ ਰੱਖੇ ਦਾ ਕੀ ਫਾਇਦਾ ਜੇ ਸ਼ੌਂਕ ਨਾਲ ਨਾ ਬਾਈ ਤਾਂ।
ਲੈ ਵੀ ਇਹ ਬਾਹਲੀ ਵੱਡੀ ਗੱਲ ਕਹੀ ਹੈ। ਕੀ ਗੱਲ ਆਦਾ ਸੀ, ਬੜੀ ਦਿਲ ਨੂੰ ਲੱਗੀ ਮੇਰੇ ਤੇਰੇ ਗੱਲ ਉਹ।
ਮੈਂ ਕਿਹਾ ਦੂਜੀ ਗੱਲ ਹੈ, ਟਰੈਕਟਰ ਤਾਂ ਲੋਕਾਂ ਨੇ ਫੋਰ ਬਾਈ ਫੋਰ ਲੈ ਲਈ, ਪਾ ਕੇ ਜ਼ੀਰੋ ਡਰਿਲ ਤੇ ਕਰਚਿਆਂ ਵਿੱਚ ਦੀ ਕੱਢ ਦਿੰਦੇ ਆ।
ਹਾਂ ਹਾਂ
ਠੀਕ ਹੈ, ਉਹਦਾ ਕੀ ਸਵਾਦ? ਤੇ ਜੇ ਬਾਹਰ ਨਾ ਪੈਲੀ ਨਾ ਖੋਲੀ ਟਕਾ ਕੇ।
ਹਾਂ ਵੀ ਐਡਾ ਮਹਿੰਗਾ ਲੋਹਾ ਲੈ ਦਾ ਫਾਇਦਾ ਕੀ?
ਹਾਂ, ਦਸ ਦਸ ਲੱਖ ਪੰਦਰਾਂ ਪੰਦਰਾਂ ਲੱਖ ਦੇ ਟਰੈਕਟਰ ਲੈ ਲੈਂਦੇ ਆ ਤੇ ਪਾ ਕੇ ਜ਼ੀਰੋ ਡਰਿਲ ਤੇ ਕਰਚਿਆਂ ਵਿੱਚ ਦੀ ਖਿੱਚ ਦਿੰਦੇ ਆ ਵੀ ਵਾਹ ਲਿਬੜ ਗਿਆ ਕੰਮ।
ਹਾਂ, ਲਓ ਵੀ ਮਿੱਤਰੋ, ਬਾਹਲੀ ਵੱਡੀ ਗੱਲ ਕਹੀ ਹੈ ਗੱਭਰੂ ਨੇ ਵੀ ਇੰਨਾ ਪੈਸਾ ਲਾਉਣਾ ਸੰਦਾਂ ਤੇ ਟਰੈਕਟਰਾਂ ਤੇ ਫੋਰ ਬਾਈ ਫੋਰ ਤੇ ਕੱਢਣੇ ਕਰਚਿਆਂ ਵਿੱਚ ਦੀ ਜ਼ੀਰੋ ਡਰਿਲ ਪਾ ਕੇ ਆ ਹੈ, ਫਿਰ ਤਾਂ ਆਸ਼ਾ ਹੀ ਚੰਗਾ ਹੈ।
ਉਹਦਾ ਆਸ਼ਾ ਹੀ ਕੱਢ ਦੂਗਾ, ਸਹੀ ਗੱਲ ਆ, ਉਹਦਾ ਆਸ਼ਾ ਹੀ ਕੱਢ ਦੂਗਾ ਫਿਰ।
ਬਿਲਕੁਲ ਬਈ ਬਿਲਕੁਲ, ਆਸ਼ਾ ਹੀ ਕੱਢ ਦੂਗਾ ਨਾ,
ਉਹਦਾ ਸਾਲਾ ਪੰਦਰਾਂ ਲੱਖ ਦੇ ਵਿਆਜ ਨੇ ਤੁਰਿਆ ਫਿਰੂਗਾ।
ਬਿਲਕੁਲ ਖਰਚਾ ਹੀ ਨਹੀਂ ਪੈਣਾ।
ਹੂੰ ਨਾ ਨਾ ਜਮਾ ਹੀ ਨਹੀਂ ਮਤਲਬ।
ਹਾਂ, ਤਾਂ ਹੁਣ ਆਪਾਂ ਗੱਲ ਕਰਦੇ ਸੀ ਵੀ ਇਸ ਬਾਣ ਦੇ ਵਿੱਚ ਹੈ ਨਾ ਖੋਏ ਵਰਗਾ ਬਣਾਤਾ ਬਈ ਬਾਣ ਤਾਂ ਜਮਾ ਨਾ। ਲੈ ਕੀ ਅੱਖ 'ਚ ਪਾਈ ਰੜਕ ਜੂ ਮਿੱਟੀ, ਉਹ ਗੱਲ ਹੋ ਗਈ। ਤਾਂ ਫਿਰ ਇਹਦੇ ਵਿੱਚ ਵੀ ਕੀ ਕੁਛ ਮਾਰਿਆ ਪਹਿਲਾਂ?
ਪਹਿਲਾਂ ਚੁੰਝੂ ਮਾਰਿਆ, ਨਹੀਂ ਸੌਰੀ, ਪਹਿਲਾਂ ਤਵੀਆਂ ਮਾਰੀਆਂ, ਫਿਰ ਚੁੰਝੂ, ਫਿਰ ਉਹਤੋਂ ਬਾਅਦ ਰੂਟਾਵੇਟਰ, ਹੁਣ ਉੱਤੇ ਸੁਹਾਗਾ, ਦੋ ਵਾਰੀ ਦੋ ਵਾਰੀ ਸੁਹਾਗਾ।
ਕਿੰਨੇ ਚੁੰਝੂ ਸੀ? ਸੁਹਾਗਾ, ਦੋ ਵਾਰੀ ਸੁਹਾਗਾ।
ਹਾਂ,
ਤੇ ਰੂਟਾਵੇਟਰ ਐਨ ਜਮਾ ਜ਼ੀਰੋ ਤੇ ਫਿਰਦਾ ਹੈ ਨਾ ਜਮਾ ਐਨ।
ਰੂਟਾਵੇਟਰ ਜ਼ੀਰੋ ਤੇ।
ਵੇਖੋ ਮਿੱਤਰੋ ਕੀੜੀ ਜਿੰਨਾ ਤੁਰਾ ਆਦੇ ਟਰੈਕਟਰ ਤੁਰਨਾ ਨਹੀਂ ਚਾਹੀਦਾ, ਮਿੱਟੀ ਐਨ ਜਮਾ ਬੂਰੇ ਬਣਾਤਾ। ਦਿਖਾਈ ਚੱਕ ਕੇ ਮਿੱਟੀ, ਲੈ ਕਰੋ ਵੀ ਡਲੀ ਲੱਭ ਲਓ ਇਹਦੇ ਵਿੱਚੋਂ ਲੱਭਦੀ ਹੈ ਤਾਂ ਮਿੱਤਰੋ। ਵਧੀਆ ਬਾਹੀ ਸ਼ੌਂਕ ਨਾਲ ਹੀ ਕਰਨੀ ਚਾਹੀਦੀ ਹੈ ਨਾ।
ਇਹ ਤਾਂ ਹੈ।
ਹਾਂ, ਛੇ ਮਹੀਨਿਆਂ ਦੀ ਖੇਤੀ ਆ ਤੇ ਬਾਕੀ ਬਈ ਐਡੇ ਐਡੇ ਉੱਠ ਘਰੇ ਠੱਲਣ ਦਾ ਫਾਇਦਾ ਹੀ ਕੀ ਹੈ।
ਉਹ ਜੇ ਪੰਦਰਾਂ ਲੱਖ ਰੁਪਇਆ ਲਾ ਕੇ ਟਰੈਕਟਰ ਤੇ ਜ਼ੀਰੋ ਟਰੈਕਟਰ ਆ ਕੇ ਅੰਦਰ ਹੀ ਖੜਾਉਣਾ ਹੈ ਕੱਪੜਾ ਪਾ ਕੇ, ਉਹਦਾ ਸਵਾ ਸਵਾਦ ਕੀ ਜਦੋਂ ਵਾਹਿਆ
ਹਾਂ, ਤੇ ਹੁਣ ਇਹਦੇ ਖਰਚੇ ਦੀ ਗੱਲ ਕਰੀਏ ਵੀ ਤਰਵੰਜਾ ਦਸ ਦੀ ਕਿਵੇਂ ਕੁਛ ਹੈ ਖਰਚਾ ਇਹਦਾ?
ਯਾਰ। ਦੇਖੋ ਕੀ ਕਹਿ ਸਕਦੇ ਆ ਵੀ ਸਾਰੇ ਅਲੱਗ-ਅਲੱਗ ਕਹਿੰਦੇ, ਆਪਣਾ ਤਾਂ ਤਜਰਬਾ ਹੀ ਪੰਜ ਲੀਟਰ ਘੰਟੇ ਦਾ ਖਾਂਦਾ ਸਾਡੇ ਕੋਲ ਤਾਂ।
ਖਾਂਦਾ ਪੰਜ ਲੀਟਰ।
ਹਾਂ, ਅਠਾਰਾਂ ਸੌ ਆਰ ਪੀ ਐਮ ਤੇ।
ਅੱਛਾ, ਕਾਸ ਮਗਰ।
ਹਾਂ, ਕਾ ਕਾਸੇ ਦੀ ਲਾ ਲਓ, ਚੁੰਝੂ ਤੇ ਲਾ ਲਓ, ਕਿਸੇ ਤੇ ਮਰਜ਼ੀ ਲਾ ਲਓ, ਚਾਹੇ ਤਵੀਆਂ ਲਾ ਲਓ, ਚੁੰਝੂ ਲਾ ਲਓ।
ਅੱਛਾ, ਖਾਂਦਾ ਹੀ ਇੰਨਾ।
ਹਾਂ, ਪੰਜ ਲੀਟਰ ਘੰਟੇ ਦਾ ਖਾਊਗਾ।
ਹੂੰ ਹੂੰ ਖਰਚਾ ਹੈਗਾ ਕਿ ਹੈ ਨਹੀਂ?
ਹੂੰ ਕਹਿਣ ਨੂੰ ਬੜਾ ਨਹੀਂ, ਕੰਮ ਦੇ ਮੁਕਾਬਲੇ ਦੇਖੀਏ ਤਾਂ ਹੈ ਨਹੀਂ।
ਹੂੰ।
ਜੇ ਖਾਲੀ ਤੋਰੇ 'ਚ ਦੇਖੀਏ ਤਾਂ ਸਾਰਿਆਂ ਨੂੰ ਜ਼ਿਆਦਾ ਇਹਦਾ ਤੋਰਾ, ਕਿਉਂਕਿ ਹਾਂ ਖਾਲੀ 'ਚ ਜ਼ਿਆਦਾ ਖਰਚਾ ਕਿਉਂਕਿ ਤੋਰਾ ਘੱਟ ਹੈ, ਡੀਜ਼ਲ ਦੀ ਖਪਤ ਜ਼ਿਆਦਾ।
ਖਾਲੀ 'ਚ ਜ਼ਿਆਦੇ ਆ। ਹੂੰ। ਜ਼ਿਆਦਾ ਹੈ।
ਹਾਂ, ਬਾਈ 'ਚ ਦੇ ਮੁਕਾਬਲੇ ਦੇਖੀਏ ਤਾਂ ਠੀਕ ਆ।
ਹੂੰ, ਠੀਕ ਹੈ। ਫਿਰ ਇਸ ਵਾਰ ਵੈਰਾਈਟੀ ਕਿਹੜੀ ਲਾ ਰਹੇ ਹੋ ਕਣਕ ਦੀ?
ਹਾਂ, ਪੰਜ ਲੀਟਰ ਕਣਕ ਦੀ ਦੋ ਸੌ ਬਾਈ ਤੇ ਇੱਕ ਆਪਣੇ ਉਹ ਕੀ ਕਹਿੰਦੇ ਉਹਨਾਂ ਨੂੰ ਬਾਰਾਂ ਸੱਤਰ।
ਬਾਰਾਂ ਸੱਤਰ ਪਹਿਲੀ ਵਾਰ ਲਾ ਰਹੇ ਹੋ, ਪਿਛਲੇ ਸਾਲਾਂ 'ਚ ਵੀ ਲਾਏ?
ਹਾਂ, ਨਹੀਂ ਨਹੀਂ, ਪਹਿਲਾਂ ਵੀ ਸੀਗੀ ਆਪਣੇ ਕੋਲ, ਦੋਨੇ ਵੈਰਾਈਟੀਆਂ ਪਹਿਲਾਂ ਵੀ ਸੀ।
ਅੱਛਾ।
ਹਾਂ, ਵਧੀਆ ਝਾੜ ਰਿਹਾ ਪਿਛਲੇ ਗੇੜੇ।
ਤਾਂ ਮਿੱਤਰੋ ਚੋਬਰ ਬਾਹੀ ਕਰਦਾ ਚਾਲੀ ਕਿੱਲਿਆਂ ਦੀ, ਹਨਾ?
ਹਾਂ,
ਠੇਕੇ ਟੱਲੇ ਲੈ ਕੇ ਚਾਲੀ ਹੋ ਜਾਂਦੇ ਪੂਰੇ। ਤਾਂ ਚਾਲੀ ਦੀ ਚਾਲੀ ਸਰੋਂ ਵੀ ਹੈ ਕਿ ਕਣਕ ਹੀ?
ਨਹੀਂ ਬਸ ਦੋ ਕੁ ਕਿੱਲੇ ਸਰੋਂ ਆ, ਉਹ ਵੀ ਘਰ ਜੋਗੀ ਕੀਤੀ ਆ।
ਅੱਛਾ, ਬਾਕੀ ਕਣਕ ਹੈ।
ਹਾਂ, ਬਸ ਵੀ ਤੇਲ ਪਾਣੀ ਨੂੰ ਪਸ਼ੂਆਂ ਪਸ਼ੂਆਂ ਨੂੰ ਕੰਮ ਆ ਜੂਗੀ।
ਹਾਂ, ਠੀਕ ਹੈ, ਠੀਕ ਹੈ। ਹੁਣ ਬਸ ਬੀਜ ਦੇਣੀ ਆ ਸਿੰਗਲ ਕੇ ਦੂਰੀ?
ਹਾਂ ਹਾਂ, ਬਸ। ਨਹੀਂ, ਕਣਕ ਸਿੰਗਲ ਹੀ, ਦੂਰੀ ਨਹੀਂ ਬੀਜਣੀ, ਦੂਰੀ ਤਾਂ ਅਠਾਈ ਇਕਵੰਜਾ ਬਣੀ ਆ।
ਅੱਛਾ, ਦੂਰੀ ਨਹੀਂ ਬੀਜਦੇ। ਆਪਣੇ ਏਰੀਆ 'ਚ ਉਹ ਬੀਜ ਕੇ ਗਏ ਆ ਉਧਰ, ਦੂਰੀ ਬੀਜ ਕੇ ਗਏ ਆ।
ਹਾਂ ਹਾਂ, ਉਹ ਦੋ ਸੌ ਬਾਈ ਦੂਰੀ ਬੀਜ ਗਏ, ਬਾਕੀ ਅੱਡੋ ਅੱਡ ਚੋਇਸ ਆ ਯਾਰ, ਠੀਕ ਹੈ। ਬਟ ਮੈਂ ਕਹਿੰਦਾ ਡੀ ਆਪਣੇ ਅਠਾਈ ਇਕਵੰਜਾ ਹੀ ਬਣੀ ਆ ਦੂਰੀ ਤਾਂ, ਠੀਕ ਹੈ।
ਅੱਛਾ, ਦੂਰੀ ਅਠਾਈ ਇਕਵੰਜਾ ਬਣੀ ਹੈ।
ਬੀਜਣ ਹਾਂ, ਬੀਜਣ ਨੂੰ ਕੋਈ ਮਰਜ਼ੀ ਬੀਜੀ ਜਾਓ।
ਅੱਛਾ।
ਹਾਂ, ਬਾਕੀ ਅੱਡੋ ਅੱਡ ਯਾਰ, ਜਿਵੇਂ ਮਨ ਨੂੰ ਜਚਿਆ ਅਗਲੇ ਦੇ ਉਵੇਂ ਹੀ ਠੀਕ।
ਹੂੰ। ਉਹ ਸੋਨਾਲੀਕਾ ਖਿੱਚੀ ਫਿਰਦਾ।
ਹਾਂ ਵੀਰੇ, ਸੋਨਾਲੀਕਾ।
ਅੱਛਾ, ਮਾਰੀ ਆਉਂਦਾ ਰੂਟਾਵੇਟਰ ਅੱਗੇ ਹੈ, ਪਿੱਛੇ ਸੁਹਾਗਾ ਹੈ।
ਹਾਂ, ਉਹ ਅੱਗੇ ਅੱਗੇ ਪਿੱਛੇ ਪਿੱਛੇ ਸੁਹਾਗਾ, ਬਸ ਤੜਕੇ ਬਿਜਾਈ ਚੱਲ ਪੂਗੀ ਨਾਲ ਨਾਲ।
ਹਜੇ ਕਰੀ ਨਹੀਂ ਜਮਾ ਵੀ।
ਨਹੀਂ ਕਰਤੀ ਸੱਤ ਅੱਠ ਕਿੱਲੇ ਉਧਰ ਕਰਤੀ, ਅੱਜ ਕਰਕੇ ਆਇਆ ਟਰੈਕਟਰ, ਪਹਿਲਾਂ ਪਹਿਲਾਂ ਬਿਜਾਈ ਕਰਕੇ ਆਇਆ, ਫੇਰ ਹੀ ਹੁਣ ਸੁਹਾਗਾ ਜੋੜਿਆ।
ਹੂੰ। ਠੀਕ ਹੈ, ਠੀਕ ਹੈ।
ਹੂੰ।
ਲੈ ਵੀ ਮਿੱਤਰੋ, ਗੱਲ ਐ ਸੀ ਵੀ ਬਹੁਤ ਵੱਡੀ ਗੱਲ ਕਹੀ ਹੈ ਚੋਬਰ ਨੇ, ਕਹਿੰਦਾ ਵੀ ਐਡੇ ਐਡੇ ਸੰਦ ਠੱਲਣ ਦਾ ਹੀ ਨਹੀਂ ਫਾਇਦਾ ਜੇ ਆਪਾਂ ਬਾਹਨ ਨੂੰ ਸਮਾਰ ਕੇ ਖੁੱਲੇ ਹੀ ਨਾ। ਤਾਂ ਤਾਂ ਦਮ ਵਾਲੀ ਗੱਲ ਆ ਬਾਈ, ਬਾਹਲਾਪਣਾ ਦੀ ਕਰ ਲਾ ਵੀ ਕੰਮ। ਤਾਂ ਮਿੱਤਰੋ ਉਮੀਦ ਕਰਦਾ ਵਧੀਆ ਲੱਗੀਆਂ ਹੋਣੀਆਂ ਗੱਲਾਂ ਬਾਤਾਂ। ਤਾਂ ਜਿਵੇਂ ਦੇਸੀ ਬਲੌਗ ਆ, ਤਾਂ ਵੀ ਬਲੌਗ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।